ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਵਿੱਚ ਸਭ ਤੋਂ ਵੱਡਾ ਧਰਮ ਹੈ ਖਿਮਾ ਕਰ ਦੇਣਾ, ਅਰਥਾਤ ਮਾਫ ਕਰ ਦੇਣਾ। ਤੁਸੀਂ ਜਿੰਨਾ ਮਰਜ਼ੀ ਚੌਂਕੜਾ ਮਾਰੀ ਜਾਓ, ਜਿੰਨਾ ਮਰਜ਼ੀ ਤਪ ਕਰੀ ਜਾਓ, ਜਿੰਨੀ ਮਰਜ਼ੀ ਮਾਲਾ ਫੇਰੀ ਜਾਓ, ਜਦੋਂ ਤੱਕ ਤੁਹਾਡੇ ਵਿੱਚ ਖਿਮਾ ਕਰਨ ਵਾਲਾ ਗੁਣ ਨਹੀਂ ਹੈਗਾ, ਅਰਥਾਤ ਤੁਹਾਡੇ ਵਿੱਚ ਦਇਆ ਨਹੀਂ ਹੈਗੀ, ਨਿਮਰਤਾ ਨਹੀਂ ਹੈਗੀ, ਤੁਸੀਂ ਕਿਸੇ ਨੂੰ ਮਾਫ ਨਹੀਂ ਕਰ ਸਕਦੇ, ਤਾਂ ਕੋਈ ਫਾਇਦਾ ਨਹੀਂ। ਚਾਹੇ ਤੁਸੀਂ ਧਾਰਮਿਕ ਪਹਿਰਾਵਾ ਤੁਹਾਡਾ ਕੋਈ ਵੀ ਹੋਵੇ, ਇਹ ਜੋ ਖਿਮਾ ਤੁਹਾਡੇ ਵਿੱਚ ਇਹ ਗੁਣ ਨਹੀਂ ਹੈਗਾ, ਤਾਂ ਕੋਈ ਫਾਇਦਾ ਨਹੀਂ। ਨਾ ਜਪ ਦਾ ਫਾਇਦਾ, ਨਾ ਤਪ ਦਾ ਫਾਇਦਾ, ਨਾ ਸਿਮਰਨ ਦਾ ਫਾਇਦਾ, ਕੋਈ ਫਾਇਦਾ ਨਹੀਂ। ਕਿਉਂਕਿ ਜਿਹਦੇ ਵਿੱਚ ਖਿਮਾ ਹੀ ਨਹੀਂ ਹੈਗੀ, ਜੋ ਦੂਸਰੇ ਨੂੰ ਮਾਫ ਹੀ ਨਹੀਂ ਕਰ ਸਕਦਾ, ਉਸ ਦਾ ਤਪ ਕੀਤਾ, ਜਪ ਕੀਤਾ ਸਭ ਵਿਅਰਥ ਜਾਂਦਾ। ਇਸ ਕਰਕੇ ਦੁਨੀਆ ਵਿੱਚ ਮਾਫ ਕਰਨਾ ਸਿੱਖੋ। ਹਾਂ, ਕਿਸੇ ਨੂੰ ਮਾਫ ਕਰਨਾ ਬਹੁਤ ਹੀ ਮੁਸ਼ਕਲ ਹੈ, ਪਰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਮਹਾਰਾਜ ਕਹਿੰਦੇ, ਜਿੱਥੇ ਦਇਆ ਹੈ ਉੱਥੇ ਧਰਮ ਹੈ। ਦਇਆ ਕਰਕੇ ਮਾਫ ਕਰ ਦੇਣਾ ਚਾਹੀਦਾ ਹੈ। ਇਸ ਅਪਰਾਧ ਕੀਤਾ ਹੋਵੇ, ਮਾਫ ਕਰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।